ਵੀ ਜਿਹਨੂੰ ਅਸੀਂ ਆਪਣਾ ਜਵਾਈ ਬਣਾਉਣਾ ਚਾਹੁੰਦੇ ਸੀ, ਉਹ ਆਇਆ, ਉਹ ਸਾਨੂੰ ਗਾਲ ਧੋਕੜ ਕਰਨ ਲੱਗ ਗਿਆ, ਚੰਗਾ ਮਾੜਾ ਕਹਿਣ ਲੱਗ ਗਿਆ। ਘਰ ਦੀ ਮੈਨੂੰ ਕਹਿਣ ਲੱਗੀ, ਕਹਿੰਦੀ ਤੂੰ ਬੋਲਣਾ ਨਹੀਂ। ਉਦੋਂ ਫਿਰ ਮੇਰੀ ਛੋਟੀ ਭੈਣ, ਛੋਟਾ ਭਰਾ ਮੇਰਾ, ਇਹ ਕਹਿਣ ਲੱਗੇ, ਕਹਿੰਦੇ ਬੋਲਣਾ ਨਹੀਂ, ਕਹਿੰਦਾ ਸਵੇਰੇ ਅਸੀਂ ਪੰਚਾਇਤ 'ਚ ਗੱਲ ਕਰਨੀ ਹੈ।
ਨਾ ਕੁਝ ਐਸੀ ਗੱਲਬਾਤ ਨਹੀਂ, ਕਹਿੰਦੇ ਦੀ ਕੁੜੀ ਜ਼ਬਰਦਸਤੀ ਮੈਨੂੰ ਦੇਣੀ ਆ, ਅਸੀਂ ਨਹੀਂ ਲੈਣੀ।
ਜਗ੍ਹਾ ਜਗ੍ਹਾ ਬੰਦੇ ਰੱਖਦੇ।
ਕਹਿੰਦਾ ਤੂੰ ਮੇਰੇ ਨਾਲ ਬਾਹਰ ਆ, ਗੱਲ ਕਰ ਵੀ ਤੂੰ ਮੇਰੀ ਮੰਮੀ ਡੈਡੀ ਨੂੰ ਗਾਲ ਕਿਉਂ ਕੱਢੀ ਹੈ।
ਬੰਬੇ ਦਾ ਮੁੰਡਾ ਕਹਿੰਦਾ ਕੁੜੀ ਲਿਆ ਸਾਡੀ ਜ਼ਬਰਦਸਤੀ।
ਹੁਣ ਪੁਲਿਸ ਨੂੰ ਤਲਾਹ ਕਰਕੇ ਆਏ, ਹੁਣ ਉਧਰ ਵੀ ਜਾ ਰਹੇ ਸੀ, ਪਰਚਾ ਕਟਾ ਰਹੇ, ਹੁਣ ਪਰਚਾ ਸਾਡਾ ਨਹੀਂ ਕਰਦੇ ਪਏ ਨੇ। ਹੁਣ ਇਹ ਪੁੱਛਦੇ ਆ ਵੀ ਸਾਡਾ ਕਿਸ ਵਜ੍ਹਾ ਨਾਲ ਪਰਚਾ ਨਹੀਂ ਕਰਦੇ ਪਏ।
Ludhiana Live ਨਾਲ ਜੁੜ ਚੁੱਕੇ ਹੋ ਤੁਸੀਂ ਤੇ ਮੈਂ ਹਾਂ ਯੂਮਬੇਰੀ। Ludhiana ਦੇ Civil Hospital ਦੇ ਅੰਦਰ ਇੱਕ ਹਾਈ ਵੋਲਟੇਜ ਡਰਾਮਾ ਹੁੰਦਾ। ਤਸਵੀਰਾਂ ਨੇ ਇਹ ਸਿਵਲ ਹਸਪਤਾਲ ਦੀਆਂ, ਜਿੱਥੇ ਕਿ ਦੋ ਧਿਰ ਆਪਸ ਦੇ ਵਿੱਚ ਲੜ ਕੇ ਆਉਂਦੇ ਨੇ ਤੇ ਲੜਨ ਤੋਂ ਬਾਅਦ ਜਿਹੜਾ ਕੀ ਹੈ ਸਿਵਲ ਹਸਪਤਾਲ ਮੈਡੀਕਲ ਕਰਾਉਂਦੇ ਤੇ ਡਾਕਟਰ ਦੇ ਅੰਦਰ ਐਮਰਜੈਂਸੀ ਅੰਦਰ ਜਾਂਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਡਾਕਟਰ ਦੇ ਨਾਲ ਵੀ ਹੱਥਾਪਾਈ ਕਰਦੇ ਹੋਏ ਦਿਖਾਈ ਦਿੰਦੇ ਤੇ ਉਸ ਤੋਂ ਬਾਅਦ ਮੌਕੇ ਤੇ ਜਿਹੜਾ ਕੀ ਹੈ ਪੰਜਾਬ ਪੁਲਿਸ ਦਾ ਜਵਾਨ ਜਿਹੜਾ ਕੀ ਅੰਦਰ ਖੜਾ ਹੁੰਦਾ ਵਾ, ਉਸ ਤੋਂ ਬਾਅਦ ਮੌਕੇ ਤੇ ਉਹਨਾਂ ਨੂੰ ਸਾਂਭਦਾ ਵਾ। ਉਸ ਤੋਂ ਬਾਅਦ ਜਿਹੜਾ ਕੀ ਹੈ ਉਹਨਾਂ ਦੇ ਜਿਹੜਾ ਕਿ ਲਾਠੀ ਚਾਰਜ ਹੁੰਦੀ ਹੈ, ਜਿਹੜਾ ਕਿ ਗੱਲ ਨਹੀਂ ਮੰਨਦੇ ਦੋਨੋਂ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਨੇ Ludhiana ਦੇ ਸਿਵਲ ਹਸਪਤਾਲ ਦੀਆਂ ਇਹ ਤਸਵੀਰਾਂ ਨੇ, ਜਿਹੜਾ ਕੀ ਹੈ ਵਿਅਕਤੀ ਸੀਗਾ ਜਿਹੜਾ ਕੀ ਹੈ ਅੰਦਰ ਬਹਿਸ ਦਾ ਹੋਇਆ ਤੇ ਹੱਥਪਾਈ ਕਰਦਾ। ਬਾਈ ਜੀ, ਮਾਮਲਾ ਕੀ ਹੋਇਆ, ਕੀ ਕਾਰਨ ਕੀ ਹੈ?
ਵੀਰ, ਕੁੜੀ ਦਾ ਮੈਟਰ ਵਾ, ਠੀਕ ਹੈ ਜੀ। ਮੇਰੀ ਸਿਸਟਰ, ਗੱਲ ਮੈਂ ਤੁਹਾਨੂੰ ਦੱਸਦਾ ਪਿਆ ਵੱਡੇ ਵੀਰ, ਇਹ ਕਹਿੰਦੇ ਨਾ
ਕੋਈ ਸੁਣਿਆ ਕਿ ਸਲਾਹ ਘੜੀ।
ਇਹ ਮੇਰੀ ਮੇਰਾ ਹੈਗਾ ਸੰਦੀਪ ਕੁਮਾਰ ਜੀ।
ਨਾਮ ਕੀ ਹੈ ਤੁਹਾਡਾ? ਅੱਛਾ, ਕਿੱਥੇ ਰਹਿਣ ਵਾਲੇ ਹੋ?
ਇਹ ਇੱਥੇ ਨਾਲ ਹੀ ਪੈਟਰੋਲ ਪੰਪ ਦੇ ਸਾਹਮਣੇ, ਬਿਲਕੁਲ ਸਾਹਮਣੇ ਵਾਲੀ ਗਲੀ 'ਚ, ਹਬੀਬਗੰਜ ਆ।
ਹਾਂ, ਕੀ ਹੋਇਆ?
ਆਪਣਾ ਹੈਗਾ ਕੁੜੀ ਦਾ ਮੈਟਰ, ਠੀਕ ਹੈ ਜੀ। ਇਹ ਹੈਗੀ ਮੇਰੀ ਛੋਟੀ ਭੈਣ, ਇਸ ਤੋਂ ਜਿਹੜੀ ਵੱਡੀ ਸੀਗੀ ਨਾ, ਜਿਹੜੀ ਮੇਰੇ ਤੋਂ ਜਿਹੜੀ ਛੋਟੀ ਹੈਗੀ, ਉਹਦਾ ਸੀਗਾ ਇਹ ਜਿਹੜਾ ਨਰਾਤੇ ਗਏ ਨਾ ਪਿਛਲੇ ਸਾਲ ਵਾਲੇ, ਉਹ ਨਰਾਤੇ ਵਿੱਚ ਵਿਆਹ ਮੁੰਡਾ ਸੀਗਾ, ਠੀਕ ਹੈ ਜੀ। ਹੁਣ ਰੱਬ ਤੁਹਾਡਾ ਭਲੇ ਕਰੋ, ਜਾਇਜ਼ ਕਰਿਓ ਗੱਲ। ਮੁੰਡੇ ਨੇ ਨਾ, ਮੁੰਡੇ ਨੇ ਪਤਾ ਨਹੀਂ ਕਿਹੜੀ ਗੱਲੋਂ ਫਾਂਸੀ ਖਾ ਲਿੱਤੀ, ਸਾਨੂੰ ਨਹੀਂ ਪਤਾ ਵੇ ਕਿਹੜੀ ਗੱਲੋਂ ਖਾਧੀ ਆ, ਠੀਕ ਹੈ ਜੀ। ਰੱਬ ਤੁਹਾਡਾ ਭਲਾ ਕਰੇ। ਉਸ ਤੋਂ ਬਾਅਦ ਉਹਨਾਂ ਨੇ ਕੀ ਕੀਤਾ ਵਾ, ਫਾਂਸੀ ਖਾਣ ਤੋਂ ਬਾਅਦ ਸਾਡਾ ਇਲਜ਼ਾਮ ਲਾਤਾ ਵਾ ਵੀ ਜਿਹੜਾ ਤੁਹਾਨੂੰ ਕੁੜੀ ਦੇਣ ਦੀ ਕਰਦਾ ਪਿਆ ਨਾ, ਉਹਨਾਂ ਨੇ ਕੁਝ ਜਾਦੂ ਟੋਣਾ ਕੀਤਾ ਵਾ, ਠੀਕ ਹੈ ਜੀ। ਇਸ ਕਰਕੇ ਵੀ ਮੁੰਡਿਆਂ ਨੇ ਨਾ ਫਾਂਸੀ ਖਾ ਲਿੱਤੀ ਆ। ਅੱਜ ਜੀ ਅੱਜ ਅ, ਡੈਡੀ
ਮੈਂ ਤਾਂ ਘਰ ਦੇ ਵਿੱਚ, ਆਪਣੇ ਘਰ ਦੇ ਵਿੱਚ ਇੰਜੋਏ ਕਰ ਰਹੇ ਹਾਂ, ਠੀਕ ਹੈ ਨਾ, ਖਾ ਪੀ ਰਹੇ ਹਾਂ। ਤੇ ਜਿਹੜਾ ਅਸੀਂ ਜਿਹਨੂੰ ਕਹਿੰਦੇ ਪਏ ਨਾ ਵੀ ਜਿਹਨੂੰ ਅਸੀਂ ਆਪਣਾ ਜਵਾਈ ਬਣਾਉਣਾ ਚਾਹੁੰਦੇ ਸੀ, ਉਹ ਆਇਆ, ਉਹ ਸਾਨੂੰ ਗਾਲ ਧੋਕੜ ਕਰਨ ਲੱਗ ਗਿਆ, ਚੰਗਾ ਮਾੜਾ ਕਹਿਣ ਲੱਗ ਗਿਆ। ਘਰ ਦੀ ਮੈਨੂੰ ਕਹਿਣ ਲੱਗੀ, ਕਹਿੰਦੀ ਤੂੰ ਬੋਲਣਾ ਨਹੀਂ। ਉਦੋਂ ਫਿਰ ਮੇਰੀ ਛੋਟੀ ਭੈਣ, ਛੋਟਾ ਭਰਾ ਮੇਰਾ, ਇਹ ਕਹਿਣ ਲੱਗੇ, ਕਹਿੰਦੇ ਬੋਲਣਾ ਨਹੀਂ, ਕਹਿੰਦਾ ਸਵੇਰੇ ਅਸੀਂ ਪੰਚਾਇਤ 'ਚ ਗੱਲ ਕਰਨੀ ਹੈ। ਮੈਂ ਇਹਨਾਂ ਦੀ ਗੱਲ ਮੰਨ ਗਿਆ, ਮੈਂ ਅੰਦਰ ਬਹਿ ਗਿਆ। ਉਹਦੇ ਬਾਅਦ ਫਿਰ ਵੀ ਯਾਨੀ ਕਿ ਤੋੜ ਤੋੜਾ ਕੇ ਜਦ ਜ਼ੋਰ ਪਾ ਕੇ ਕਹਿੰਦੇ ਨਾ, ਉਹਨਾਂ ਦਰਵਾਜ਼ੇ ਨੂੰ ਗੇਟ ਉਹਨੂੰ ਮਾਰਿਆ ਧੱਕਾ, ਮੈਨੂੰ ਫੜ ਲਿਆ। ਕਹਿੰਦਾ ਤੂੰ ਮੇਰੇ ਨਾਲ ਬਾਹਰ ਆ, ਗੱਲ ਕਰ ਵੀ ਤੂੰ ਮੇਰੀ ਮੰਮੀ ਡੈਡੀ ਨੂੰ ਗਾਲ ਕਿਉਂ ਕੱਢੀ ਹੈ। ਮੈਂ ਕੱਢਾਂਗਾ ਜੀ, ਮੈਨੂੰ ਦੁੱਖ ਲੱਗਿਆ ਵੀ ਤੂੰ ਅੱਜ ਮੇਰੀ ਬੇਟੀ ਲੈਣ ਤੋਂ ਪਛਤਾ ਰਿਹਾ, ਕਹਿ ਰਿਹਾ ਵੀ ਮੈਨੂੰ ਉਹ ਵਜ੍ਹਾ ਦੱਸ ਦੇ ਤੂੰ। ਉਹ ਕਹਿੰਦਾ ਵੀ ਕਹਿੰਦਾ ਮੈਂ ਕੁੜੀ ਨਹੀਂ ਲੈਣੀ, ਨਹੀਂ ਲੈਣੀ ਭਾਈ ਕੋਈ ਗੱਲ ਨਹੀਂ, ਆਪਾਂ ਸਵੇਰੇ ਪੰਚਾਇਤ 'ਚ ਗੱਲ ਕਰਨੀ ਹੈ।
ਕੌਣ ਸੀ ਉਹ ਵਿਅਕਤੀ?
ਹੈਂ?
ਕੌਣ ਹੈ ਵਿਅਕਤੀ?
ਪਵਨ, ਜਿਹਨੂੰ ਮੈਂ ਆਪਣਾ ਦਿਮਾਗ ਬਣਾਉਣਾ ਚਾਹੁੰਦਾ ਸੀ, ਉਹਨੇ ਉਹ ਫਿਰ ਮੈਂ ਥੋੜੇ ਪਿੱਛੇ ਹੋ ਗਿਆ, ਉਹ ਥੋੜੇ ਅੱਗੇ ਆ ਗਿਆ, ਉਹਨੇ ਫਿਰ ਪਿੱਛੋਂ ਕੱਢਿਆ ਟੋਕਾ ਜਿਹਾ।
ਅੱਛਾ। ਕਿੰਨੇ ਕਿੰਨੇ ਬੰਦੇ ਕਿੰਨੇ ਬੰਦੇ ਬੰਦੇ ਸੀਗੇ?
ਦੋ ਬੰਦੇ ਹੈਗੇ, ਤਿੰਨ ਭਰਾ, ਤਿੰਨੇ ਭਰਾ, ਦੋ ਭਰਾ ਸਕੇ ਨੇ, ਇੱਕ ਚਾਚੇ ਦਾ ਮੁੰਡਾ ਉਹਨਾਂ ਦਾ।
ਅੱਛਾ।
ਇਹ ਸਾਢੇ ਅੱਠ ਵਜੇ ਦੀ ਗੱਲ।
ਕਿਤੇ ਕਿਤੇ ਤੁਹਾਡੇ ਲੱਗੀਆਂ ਸੱਟਾਂ?
ਆਹ ਵੇਖੋ, ਇਹ ਸੱਟ ਮੇਰੇ ਇੱਥੇ ਵੱਜੀ ਹੈ, ਬਾਕੀ ਹੋਰ ਟੁੱਟੀਆਂ ਫੁੱਟੀਆਂ।
ਹੋਰ ਕਿਤੇ ਕਿਤੇ ਤੇ ਵਾਰ ਕੀਤਾ?
ਹਾਂਜੀ, ਹੋਰ ਮੇਰੇ ਲੜਕੇ ਦੇ ਵਾਰ ਕੀਤਾ ਉਹ ਸੈਂਡੀ।
ਹੋਰ ਕਿਤੇ ਕਿਤੇ? ਅੱਛਾ।
ਹਾਂਜੀ ਹਾਂਜੀ, ਪੁਲਿਸ ਨੂੰ ਤਲਾਹ ਕਰਕੇ ਆਏ, ਹੁਣ ਪੁਲਿਸ ਨੂੰ ਤਲਾਹ ਕਰਕੇ ਆਏ, ਹੁਣ ਉਧਰ ਵੀ ਜਾ ਰਹੇ ਸੀ, ਪਰਚਾ ਕਟਾ ਰਹੇ, ਹੁਣ ਪਰਚਾ ਸਾਡਾ ਨਹੀਂ ਕੱਟਦੇ ਪਏ ਨੇ।
ਅੱਛਾ।
ਹੁਣ ਇਹ ਪੁੱਛਣਾ ਵੀ ਸਾਡਾ ਕਿਸ ਵਜ੍ਹਾ ਨਾਲ ਪਰਚਾ ਨਹੀਂ ਕੱਟਦੇ ਪਏ, ਅਸੀਂ ਇਹ ਪੁੱਛਣਾ। ਸੱਟਾਂ ਸਾਡੇ ਲੱਗੀਆਂ, ਇਲਜ਼ਾਮ ਸਾਡੇ ਤੇ ਲਾ ਰਹੇ, ਨਜਾਇਜ਼ ਕਰਦੇ ਨੇ। ਹਾਂਜੀ, ਉਹ ਤਾਂ ਮੈਡੀਕਲ ਕੋਲ ਕੋਈ ਨਹੀਂ, ਪਰ ਮੈਡੀਕਲ ਹੋਵੇ ਚਾਹੇ ਪਰਚਾ ਹੋਵੇ, ਅਸੀਂ ਪਰਚਾ ਕਟਾ ਕੇ ਜਾਣਾ।
ਉਹ ਗੱਲ ਮੇਰੀ ਸੁਣ ਲੈ, ਜਿਹੜਾ ਤੁਸੀਂ ਕਹਿੰਦੇ ਹੋ ਵੀ ਕਾਰਵਾਈ ਨਹੀਂ ਹੈਗੀ, ਇੱਕ ਪਾਰਟੀ ਦੂਜੀ ਪਾਰਟੀ ਹੈਗੀ ਆ, ਉਹ ਪਾਰਟੀ ਨੂੰ ਕਰਾ ਲੈਂਦੇ ਆ ਮੈਡੀਕਲ, ਉਹ ਤੋਂ ਬਾਅਦ ਤੁਹਾਡਾ ਵੀ ਕਰਵਾ ਦਿੰਦਾ।
ਹਾਂਜੀ,
ਤੁਸੀਂ ਕੰਪਲੇਂਟ ਤੁਹਾਡੀ ਲਿਖੀ ਗਈ, ਲਿਖੀ ਗਈ ਹੈ ਨਾ?
ਮੇਰੀ ਕੰਪਲੇਂਟ ਲਿਖੀ ਗਈ ਹੈ ਜਨਾਬ।
ਹਾਂ, ਤੁਹਾਡਾ ਮੈਡੀਕਲ ਵੀ ਕਰਵਾਵਾਂਗੇ ਅਸੀਂ, ਕਰਵਾਵਾਂਗੇ।
ਪਹਿਲੀ ਗੱਲ ਤੇ ਮੇਰੀ ਕੰਪਲੇਂਟ ਜੇ ਉੱਥੇ ਲਿਖੀ ਗਈ ਹੈ ਤਾਂ ਠੀਕ ਹੈ, ਨਹੀਂ ਤੇ ਫਿਰ ਮੈਂ ਅੱਗੇ ਚਲੇ ਜਾਣਾ, ਮੈਂ ਫਿਰ ਅੱਗੇ ਚਲੇ ਜਾਣਾ।
ਹੂੰ ਨਹੀਂ ਲਿਖੀ ਤਾਂ ਕੰਪਲੇਂਟ ਲਿਖਾਈ ਨਹੀਂ।
ਮੈਂ ਕਹਿ ਦੇਣਾ ਮੈਂ ਮਰਿਆ ਪਿਆ, ਮੈਂ ਆਪਣੀਆਂ ਮੇਰੀ ਗੱਲ ਸੁਣ ਲਓ, ਮੈਂ ਆਪਣੀਆਂ ਦੋ ਕੁੜੀਆਂ ਨੂੰ ਨਾ ਭੈਣ ਮਾਰ ਕੇ ਫਿਰ।
ਉਹ ਮੇਰੀ ਗੱਲ ਤਾਂ ਸੁਣ ਲੈ, ਅੱਗੇ ਜਾਣਾ। ਕੰਪਲੇਂਟ ਲਿਖਾਤੀ?
ਨਾਮ ਕੀ ਹੈ ਤੁਹਾਡਾ?
ਪਵਨ ਹੈ ਮੇਰਾ ਨਾਮ ਜੀ।
ਅੱਛਾ।
ਇਹ ਵੀਰੇ ਜ਼ਬਰਦਸਤੀ ਆਪਣੀ ਕੁੜੀ ਦੇਣਾ ਚਾਹੁੰਦੇ ਆ, ਸਾਡਾ ਕੋਈ ਰਿਲੇਸ਼ਨ ਨਹੀਂ, ਨਾ ਕੁਝ ਐਸੀ ਗੱਲਬਾਤ ਨਹੀਂ।
ਅੱਛਾ। ਅੱਛਾ। ਅੱਛਾ।
ਕਹਿੰਦੇ ਵੀ ਕੁੜੀ ਜ਼ਬਰਦਸਤੀ ਮੈਨੂੰ ਦੇਣੀ ਆ, ਅਸੀਂ ਨਹੀਂ ਲੈਣੀ।
ਜਗ੍ਹਾ ਜਗ੍ਹਾ ਬੰਦੇ ਰੱਖਦੇ।
ਆਪਾਂ ਕਿੱਦਾਂ ਲੈ ਲਈਏ ਭਾਈ? ਆਪਾਂ ਨਹੀਂ ਕਹਿੰਦੇ ਵੀ ਨਹੀਂ ਕੁੜੀ ਚੰਗੀ ਆ, ਆਪਣੀ ਇੱਛਾ ਨਹੀਂ ਹੈ, ਨਹੀਂ ਲੈਣੀ। ਕਹਿੰਦੇ ਜ਼ਬਰਦਸਤੀ ਲਓ, ਆਪਾਂ ਕਿਉਂ ਲਈਏ? ਅੱਜ ਤਿੰਨ ਸਾਲ ਹੋ ਗਏ ਲੜਾਈਆਂ, ਇੱਟਾਂ ਰੋ ਰੋਜ਼ ਰੋੜਾ ਮਾਰਦੇ। ਕੱਲ ਮੇਰੇ ਸਿਰ ਦਾ ਭਰਾ ਪਾੜਿਆ, ਅੱਜ ਮੇਰੀ ਮਾਂ ਦਾ ਮਾਰਿਆ, ਮੇਰੀ ਭੈਣ ਨੂੰ ਕੁੱਟਿਆ। ਹੁਣ ਨਹੀਂ ਸਬਰ ਕਰਨਾ ਅਸੀਂ।
ਕੀ ਕਿਸ ਚੀਜ਼ ਦੇ ਨਾਲ ਵਾਰ ਕੀਤਾ ਤੁਹਾਡੇ ਤੇ?
ਪੰਚ ਸੀਗੇ, ਉਹਦੇ ਮੂੰਹ ਤੇ ਮਾਰੇ ਪੰਚ। ਸੰਦੀਪ ਨੇ ਪੰਚ ਮਾਰੇ ਮੂੰਹ ਤੇ। ਹਾਂ, ਉਹਦਾ ਬੇਟਾ ਹੈਗਾ, ਮੋਮੇ ਦਾ ਮੁੰਡਾ।
ਸੰਦੀਪ ਕੌਣ ਹੈ? ਉਹਨਾਂ ਦਾ ਬੇਟਾ?
ਕਹਿੰਦਾ ਕੁੜੀ ਲਿਆ ਸਾਡੀ ਜ਼ਬਰਦਸਤੀ।
ਕਿੱਥੇ ਕਿੱਥੇ ਵਾਰ ਕੀਤਾ ਤੁਹਾਡੇ ਤੇ?
ਇਹ ਮੂੰਹ ਤੇ ਇੱਥੇ ਸਾਰੇ ਜ਼ਬਰ ਪੰਚ ਮਾਰੇ ਮੂੰਹ ਤੇ ਅੰਦਰ ਸਾਰਾ।
ਕਿਸ ਚੀਜ਼ ਨਾਲ ਵਾਰ? ਕਿੰਨੇ ਵਜੇ ਦੀ ਗੱਲ ਹੋਣੀ ਹੈ?
ਇਹ ਹੁਣੇ ਹੁਣੇ ਪੰਜ ਦਸ ਮਿੰਟ ਪਹਿਲਾਂ।
ਇਹ ਟਾਈਮ ਹੋ ਗਿਆ ਨੌ ਪੰਜਾਹ, ਨੌ ਸਾਢੇ ਨੌ ਦੀ ਗੱਲ ਆ, ਵੀਹ ਮਿੰਟ ਪਹਿਲਾਂ ਦੀ ਗੱਲ ਆ।
ਪਰ ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਤਿੰਨ ਜਣੇ ਮੇਰੇ ਇਕੱਲੇ ਮੁੰਡੇ ਤੇ ਮੇਰੇ ਤੇ ਵਾਰ ਕੀਤਾ ਵਾ ਤੇ ਇਦਾਂ ਹਥਿਆਰ।
ਕਹਿਣਗੇ ਉਹਨਾਂ ਯਕੀਨ ਕਰੋਗੇ ਤੁਸੀਂ?
ਸਪਸ਼ਟ ਵਿੱਚ ਦੂਜੀ ਧਿਰ ਦੀ ਪਾਰਟੀ ਵੀ ਜਿਹੜੇ ਕਿ ਆਰੋਪ ਲਾ ਰਹੀ ਹੈ ਕਿ ਕਿਹਾ ਜਾ ਰਿਹਾ ਕਿ ਉਹਨਾਂ ਦੇ ਵੱਲੋਂ ਕਿ ਮੇਰੇ ਅ, ਮਹਿਲਾ ਤੇ ਵੀ ਇੱਕ ਵਾਰ ਕੀਤਾ ਗਿਆ ਵੈ। ਤੇ ਲਗਾਤਾਰ ਤੁਹਾਨੂੰ ਤਸਵੀਰਾਂ ਨੇ ਸਿਵਲ ਹਸਪਤਾਲ ਦੇ ਵਿੱਚੋਂ ਦਿਖਾਈ ਦੇ ਰਹੇ ਆ, ਦਿਖਾਈ ਦੇ ਦਿਖਾਈ ਦੇ ਰਹੀਆਂ ਨੇ। ਦੇਖਿਓ, ਦੇਖ ਸਕਦੇ ਹੋ ਕਿਸ ਤ- ਕਿਸ ਤਰ੍ਹਾਂ ਜਿਹੜਾ ਕਿ ਇਹ ਦੋ ਨੰਬਰ ਦੀ ਥਾਣੇ ਦੀ ਪੁਲਿਸ ਵੀ ਜਿਹੜੀ ਕਿ ਇੱਥੇ ਤੈਨਾਤ ਕਰ ਦਿੱਤੀ ਗਈ ਹੈ। ਮਾਹੌਲ ਜਿਹੜਾ ਕੀ ਹੈ ਗਰਮ ਗਰਮਾਇਆ ਹੋਇਆ ਹੋਇਆ ਹੈ। ਬਿਲਕੁਲ ਇਹ ਤਸਵੀਰਾਂ ਨੇ ਸਾਫ਼ ਸਪਸ਼ਟੀ ਦੀਆਂ, ਦੇਖ ਸਕਦੇ ਹੋ ਕਿ ਹਾਲਾਂਕਿ ਉਸਦੇ ਦੂਜੀ ਧਿਰ ਦੇ ਪਾਰਟੀ ਦੇ ਮਾਤਾ ਤੇ ਤੇ ਉਸਦੇ ਇੱਕ ਅ, ਮਹਿਲਾ, ਇਹ ਦੂਜੀ ਮਹਿਲਾ ਅ, ਉਹਦੇ ਭੈਣ ਤੇ ਵੀ ਜਿਹੜਾ ਕੀ ਹੈ ਹਮਲਾ ਕੀਤਾ ਗਿਆ ਵਾ। ਇਹ ਤਸਵੀਰਾਂ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਦੀ ਮਾਹੌਲ ਇੱਥੇ ਪੈਦਾ ਹੋ ਗਿਆ ਹੈ, ਗਰਮ ਗਰਮਾਈ ਮਾਹੌਲ ਹੋ ਗਿਆ ਹੈ। ਬਾਹਰ ਦੇਖ ਸਕਦੇ ਹੋ ਤੁਸੀਂ ਇਹ ਪ- ਦੋ ਨੰਬਰ ਡਿਵੀਜ਼ਨ ਥਾਣੇ ਦੇ ਜਿਹੜੇ ਪੰਜਾਬ ਪੁਲਿਸ ਦੇ ਜਵਾਨ ਵੀ ਇੱਥੇ ਮੌਕੇ ਤੇ ਆ ਚੁੱਕੇ ਨੇ। ਸਰ, ਇੰਨਾ ਗਰਮ ਗਰਮਾਇਆ ਹੋਇਆ ਮਾਹੌਲ, ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਉਂ ਨਹੀਂ ਕੰਟਰੋਲ ਹੋ ਪਾ ਰਿਹਾ?
ਹੋ ਰਿਹਾ ਕੰਟਰੋਲ, ਹੁਣ ਦੋਨੇ ਪਾਰਟੀਆਂ ਇਕੱਠੀਆਂ ਆ ਗਈਆਂ ਹੈਗੀਆਂ, ਕੋਈ ਉਹਦੇ ਵਿੱਚ ਕਰਦੇ ਆ, ਸੋਲਵ ਕਰਦੇ ਆ, ਸਮਝਾ ਰਹੇ ਆ। ਉਹ ਕੱਲੇ ਕੱਲੇ ਆਪਣਾ ਮੈਡੀਕਲ ਕਰਾਉਣਗੇ, ਦਰਖਾਸਤਾਂ ਇਹਨਾਂ ਦੀਆਂ ਲਿਖ ਲਈਆਂ ਹੋਈਆਂ, ਜਿਹੜੀ ਕਾਰਵਾਈ ਬਣੂਗੀ ਆਪਾਂ ਕਰ ਦਾਂਗੇ ਐਮਐਲਆਰ ਦੇ ਮੁਤਾਬਕ। ਠੀਕ ਹੈ ਜੀ।
ਕੀ ਕਾਰਵਾਈ ਬਣੇਗੀ ਦੋਨਾਂ ਤੇ ਜਾਂ ਕਿ ਇਹ ਮਾਹੌਲ ਇੰਨਾ ਖਰਾਬ ਕੀਤਾ ਇਹਨਾਂ ਨੇ?
ਅਜੇ ਇਨਵੈਸਟੀਗੇਸ਼ਨ ਕਰਾਂਗੇ ਤਾਂ ਹੀ ਹੈ ਨਾ, ਇੱਦਾਂ ਆਪਾਂ ਕਿਵੇਂ ਕਹਿ ਦਾਂਗੇ ਮੈਂ ਆਹ ਕਰਨਾ ਜੀ, ਆਹ ਕਾਰਵਾਈ ਕਰੂੰਗਾ। ਜੋ ਘਰਾਂ ਦੇ ਬਿਆਨ ਲਿਖਾਂਗੇ, ਬਿਆਨ ਦੇ ਮੁਤਾਬਕ ਜੋ ਆਊਗਾ ਉਹ ਆਪਾਂ ਕਰ।
ਕਿਹਾ ਗਿਆ ਕੰਪਲੇਂਟ ਨਹੀਂ ਲਿਖੀ। ਤਸਵੀਰਾਂ ਨਹੀਂ ਹੈ ਸਿਵਲ ਹਸਪਤਾਲ ਦੇ ਲੁਧਿਆਣੇ ਦੀਆਂ, ਜਿੱਥੇ ਕਿ ਅੰਦਰ ਮੈਡੀਕਲ ਕਰਾਉਣ ਤਾਂ ਆਉਂਦੇ ਨੇ, ਪਰ ਹਾਈ ਵੋਲਟੇਜ ਡਰਾਮਾ ਜਿਹੜਾ ਕਿ ਹੰਗਾਮਾ ਹੋ ਜਾਂਦਾ ਵਾ। ਉਸ ਤੋਂ ਬਾਅਦ ਜਿਹੜਾ ਕਿ ਡਾਕਟਰ ਨੂੰ ਵੀ ਜਿਹੜਾ ਕੀ ਹੈ ਹੱਥ ਪਾਉਣ ਦੀ ਜਿਹੜੀ ਕਿ ਕੋਸ਼ਿਸ਼ ਕੀਤੀ ਜਾਂਦੀ ਤੇ ਉਸ ਤੋਂ ਬਾਅਦ ਜਿਹੜਾ ਕਿ ਇੱਥੇ ਮੌਕੇ ਤੇ ਜਿਹੜਾ ਜਵਾਨ ਤੈਨਾਤ ਹੁੰਦਾ, ਉਸ ਤੋਂ ਬਾਅਦ ਉਹਨੂੰ ਲਾਠੀ ਚਾਰਜ ਕਰਨ ਦੀ ਕਰਨ ਤੋਂ ਮਜਬੂਰ ਕਰਦੇ ਨੇ ਤੇ ਉਸ ਤੋਂ ਬਾਅਦ ਜਿਹੜਾ ਕੀ ਹੈ ਦੋਨੋਂ ਧਿਰ ਦੀ ਪਾਰਟੀ ਜਿੱਥੇ ਇਕੱਠੀ ਹੋ ਜਾਂਦੀ ਤੇ ਆਪਸ ਦੇ ਵਿੱਚ ਝ- ਅ, ਝੜਪ ਪੈਂਦੇ ਨੇ। ਤੇ ਹੁਣ ਮੌਕੇ ਤੇ ਅ, ਅ, ਡਿਵੀਜ਼ਨ ਨੰਬਰ ਦੋ ਦੇ ਪੁਲਿਸ ਦੇ ਜ- ਅ, ਪ- ਪੰਜਾਬ ਪੁਲਿਸ ਦੇ ਜਵਾਨ ਜਿਹੜੇ ਇੱਥੇ ਆਉਂਦੇ ਨੇ ਤੇ ਉਸ ਤੋਂ ਬਾਅਦ ਮੋਰਚਾ ਸਾਂਭਦੇ ਨੇ। ਮੋਰਚਾ ਸਾਂਭਣ ਤੋਂ ਬਾਅਦ ਜਿਹੜਾ ਕੀ ਹੈ ਮਾਮਲਾ ਪੂਰਾ ਗਰਮ ਕਰਾਇਆ ਜਾਂਦਾ ਹੈ ਤੇ ਉਸ ਤੋਂ ਬਾਅਦ ਕਿ ਏਐਸਆਈ ਸੁਖਦੇਵ ਵੱਲੋਂ ਕਿਹਾ ਗਿਆ ਹੈ ਕਿ ਦੋਨੋਂ ਵੈਰੀਫਿਕੇਸ਼ਨ ਕਰਕੇ ਦੋਨੋਂ ਧਿਰ ਦੀ ਕੰਪਲੇਂਟ ਲਿਖ ਕੇ ਜਿਹੜਾ ਕਿ ਅੱਗੇ ਦੀ ਕਾਰਵਾਈ ਵਧਾਈ ਜਾਏਗੀ। ਜੁੜਿਓ Ludhiana Live ਦੇ ਨਾਲ, ਧਰਮਪਾਲ ਦੇ ਨਾਲ ਯੂਮ ਰਿਪੋਰਟ। ਧੰਨਵਾਦ।